ਲੁਧਿਆਣਾ ਵਿਖੇ ਅੱਜ ਫੋਟੋਗ੍ਰਾਫਰ ਕਲੱਬ ਦੇ ਵੱਲੋਂ ਇੱਕ ਪ੍ਰਦਰਸ਼ਨੀ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਪੂਰੇ Punjab ਭਰ ਦੇ ਵਿੱਚੋਂ ਫੋਟੋਗ੍ਰਾਫਰ ਬੁਲਾਏ ਗਏ ਸੀ ਅਤੇ ਇਸ ਸੱਦੇ ਦਾ ਮੁੱਖ ਕਾਰਨ Punjab ਭਰ ਦੇ ਫੋਟੋਗ੍ਰਾਫਰਾਂ ਨੂੰ ਇੱਕ ਮੰਚ ਤੇ ਲਿਆਉਣਾ ਸੀ। ਉੱਥੇ ਹੀ ਮੁੱਖ ਮਹਿਮਾਨ ਦੇ ਵਜੋਂ Punjab ਦੇ ਡਿਪਟੀ ਸਪੀਕਰ ਜੈ ਕਿਸ਼ਨ ਸਿੰਘ ਰੋੜੀ ਨੂੰ ਮੁੱਖ ਮਹਿਮਾਨ ਵਜੋਂ ਬੁਲਾਇਆ ਗਿਆ ਸੀ ਅਤੇ ਲੁਧਿਆਣਾ ਫੋਟੋਗ੍ਰਾਫਰ ਕਲੱਬ ਦੇ ਵੱਲੋਂ ਇਸ ਮੌਕੇ ਜੈ ਕਿਸ਼ਨ ਰੋੜੀ ਨੂੰ ਫੋਟੋਗ੍ਰਾਫਰਾਂ ਨੂੰ ਭਾਰੀ ਮੁਸ਼ਕਲਾਂ ਦੇ ਬਾਰੇ ਦੱਸਿਆ ਗਿਆ ਅਤੇ ਇਹ ਮੰਗ ਪੱਤਰ ਡਿਪਟੀ ਸਪੀਕਰ Punjab ਜੈ ਕਿਸ਼ਨ ਰੋੜੀ ਨੂੰ ਦਿੱਤਾ ਗਿਆ। ਜੈ ਕਿਸ਼ਨ ਰੋੜੀ ਨੇ ਇਹ ਵੀ ਗੱਲ ਆਖੀ ਕਿ ਉਹ ਮੁਸ਼ਕਲਾਂ ਜਲਦ ਤੋਂ ਜਲਦ ਹੱਲ ਕਰਵਾਉਣਗੇ। ਇਸ ਦੇ ਨਾਲ ਹੀ ਉਹਨਾਂ ਨੇ ਕੀ ਸੰਦੇਸ਼ ਦਿੱਤਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਹਾਂਜੀ ਸਰ, ਅੱਜ ਇੱਥੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਸਰ?
ਜਿਹੜੀ ਅੱਜ ਐਗਜ਼ੀਬਿਸ਼ਨ ਤੇ ਪਹੁੰਚੇ?
ਅੱਜ ਲੁਧਿਆਣੇ ਦੇ ਵਿੱਚ ਬਹੁਤ ਵੱਡੀ ਜਿਹੜੀ ਹੈ Punjab ਦੀ ਫੋਟੋਗ੍ਰਾਫਰ ਦੀ ਐਗਜ਼ੀਬਿਸ਼ਨ ਲੱਗ ਰਹੀ ਹੈ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਥੀ ਸਾਡੇ ਉਹ ਸ਼ਾਮਲ ਹੋਏ ਆ ਔਰ ਮੇਰੇ ਨਾਲ ਸਾਡੇ ਸਮੁੱਚੇ ਦੇ ਲੁਧਿਆਣੇ ਤੋਂ ਐਮਐਲਏ ਸਾਹਿਬਾਨ, ਮੈਡਮ ਛੀਨਾ ਜੀ ਔਰ ਸਿੱਧੂ ਸਾਹਿਬ, ਨਾਲ ਭੋਲਾ ਜੀ ਔਰ ਇਹ ਵੀ ਸ਼ਾਮਲ ਹੋਏ ਨੇ। ਔਰ ਅੱਜ ਅਸੀਂ ਇਸ ਐਗਜ਼ੀਬਿਸ਼ਨ ਦੇ ਵਿੱਚ ਸ਼ਾਮਲ ਹੋ ਕੇ ਜਿਹੜੀ ਹੈ ਬਹੁਤ ਵੱਡੀ ਜਿਹੜੀ ਵਡਮੁੱਲੀ ਜਾਣਕਾਰੀ ਹੈ ਸਾਡੇ ਫੋਟੋਗ੍ਰਾਫਰ ਵੀਰਾਂ ਨੂੰ ਅੱਜ ਮਿਲ ਰਹੀ ਹੈ। ਔਰ ਅੱਜ ਮੈਂ ਜਿਹੜੇ ਪ੍ਰਬੰਧਕ ਵੀਰ ਨੇ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਇਹਨਾਂ ਨੂੰ ਇੱਕ ਆਸ਼ਵਾਸਨ ਵੀ ਦਿੰਦਾ ਕਿ ਜਿੱਥੇ ਵੀ ਕਦੋਂ ਵੀ ਸਰਕਾਰ ਨੂੰ ਇਹਨਾਂ ਦੀ ਜ਼ਰੂਰਤ ਪਊਗੀ, ਹਮੇਸ਼ਾ ਸਰਕਾਰ ਇਹਨਾਂ ਦੇ ਨਾਲ ਹਾਂ ਪੱਖੀ ਰਵੱਈਏ ਦੇ ਵਿੱਚ ਇਹਨਾਂ ਦੀ ਮਦਦ ਲਈ ਜਿਹੜੀ ਹੈ ਉਹ ਤਿਆਰ ਰਹੂਗੀ।
ਰੋੜੀ ਸਾਹਿਬ, ਇੱਕ ਇਹਨਾਂ ਦੀ ਮੰਗ ਆ ਕਿ ਐਗਜ਼ੀਬਿਸ਼ਨ ਹਾਲ ਹੋਵੇ ਜਿੱਥੇ ਕਿ ਪੂਰੀ ਇੰਡਸਟਰੀ ਨੂੰ, ਪਰ ਉਹ ਫੋਟੋਗ੍ਰਾਫਰ ਐਸੋਸੀਏਸ਼ਨ ਹੈ ਜਾਂ ਸਾਈਕਲ ਹੈ ਜਾਂ ਹੋਜ਼ਰੀ ਹੈ, ਉਹਨਾਂ ਨੂੰ ਉੱਥੇ ਆਪਣੀ ਐਗਜ਼ੀਬਿਸ਼ਨ ਲਾਉਣ ਦਾ ਮੌਕਾ ਮਿਲੇ। ਇੱਦਾਂ ਦੀ ਐਗਜ਼ੀਬਿਸ਼ਨ ਲੁਧਿਆਣੇ ਵਿੱਚ ਚੱਲੇ ਹੈ ਨਹੀਂ ਕੋਈ।
ਬਿਲਕੁਲ ਠੀਕ ਹੈ ਤੁਹਾਡੀ ਗੱਲ, ਕਿਉਂਕਿ ਜੇਕਰ ਆਪਾਂ ਆਪਣੇ ਦੇਸ਼ ਦੀ ਗੱਲ ਕਰਦੇ ਹਾਂ, ਬੰਬੇ 'ਚ ਵੀ ਹੈ, ਦਿੱਲੀ 'ਚ ਵੀ ਹੈ, ਪ੍ਰਗਤੀ ਮੈਦਾਨ ਦੇ ਵਿੱਚ ਐਗਜ਼ੀਬਿਸ਼ਨਾਂ ਲੱਗਦੀਆਂ ਔਰ 75 ਸਾਲ ਦੇ ਵਿੱਚ ਜੋ ਨਹੀਂ ਹੋਇਆ ਉਹ ਇਸ ਸਰਕਾਰ ਵਿੱਚ ਹੋ ਰਿਹਾ ਔਰ ਇਹ ਕੰਮ ਵੀ ਜਿਹੜਾ ਹੋਣ ਵਾਲਾ ਹੈ, ਜ਼ਰੂਰ ਕਰਾਂਗੇ।
ਮਤਲਬ ਜਲਦੀ ਐਗਜ਼ੀਬਿਸ਼ਨ ਲੁਧਿਆਣੇ ਚ ਆ ਜਾਏਗੀ ਕੋਈ ਨਾ ਕੋਈ?
ਕੋਸ਼ਿਸ਼ ਕਰਾਂਗੇ ਕਿ ਜਿੰਨੀ ਜਲਦੀ ਹੋ ਸਕਦਾ ਹੈ ਜਿਹੜੀਆਂ ਵੀ ਜਾਇਜ਼ ਮੰਗਾਂ ਨੇ ਉਹਨਾਂ ਤੇ ਵਿਚਾਰ ਕਰੀਏ ਔਰ ਐਜ਼ ਸੂਨ ਪੋਸੀਬਲ ਜੋ ਹੋ ਸਕਦਾ ਉਹ ਜ਼ਰੂਰ ਕਰਾਂਗੇ।
ਦੁੱਗਰੀ 'ਚ ਇੱਕ ਪ੍ਰਪੋਜ਼ਲ ਕੀਤੀ, ਜਗ੍ਹਾ ਪ੍ਰਪੋਜ਼ ਕੀਤੀ।
ਠੀਕ ਹੈ।
ਦੁੱਗਰੀ 'ਚ ਇੱਕ।
ਦੁੱਗਰੀ ਦੀ ਇੱਕ ਸਰ ਜਗ੍ਹਾ ਮੇਰੇ ਹਲਕੇ 'ਚ ਹੈ, ਜੇ ਤੁਹਾਡੀ ਆਗਿਆ ਹੋਵੇ ਤਾਂ ਵਧੀਆ ਕੰਮ।
ਹਾਂ, ਬਿਲਕੁਲ।
ਜਿਹੜੀ ਪ੍ਰਪੋਜ਼ਲ ਆਈ ਹੈ ਜਗ੍ਹਾ ਦੀ।
ਅੱਜ ਸਾਡੇ ਲਈ ਪਹਿਲਾਂ ਬਹੁਤ ਵੱਡਾ ਖੁਸ਼ੀ ਵਾਲਾ ਦਿਨ ਹੈ, ਜਦੋਂ ਫੋਟੋਗ੍ਰਾਫਰ ਐਸੋਸੀਏਸ਼ਨ ਵੱਲੋਂ ਲੁਧਿਆਣਾ ਵਿੱਚ ਵੱਡਾ ਪ੍ਰੋਗਰਾਮ ਰੱਖਿਆ ਗਿਆ ਹੈ, ਜਿਹਦੇ ਵਿੱਚ ਮੁੱਖ ਮਹਿਮਾਨ ਦੇ ਤੌਰ 'ਤੇ ਸਾਡੇ ਡਿਪਟੀ ਸਪੀਕਰ ਸਾਹਿਬ ਰੋੜੀ ਸਾਹਿਬ ਆਏ ਨੇ। ਇੱਥੇ ਮੈਂ ਉਹਨਾਂ ਦਾ ਜੀ ਆਇਆਂ ਕਹਿਣਾ ਅਤੇ ਤੁਹਾਡੇ ਵੱਲੋਂ ਇੱਕ ਮੰਗ ਕੀਤੀ ਗਈ ਹੈ ਵੀ ਇੱਕ ਐਗਜੀਬਿਸ਼ਨ ਲਈ ਜਗ੍ਹਾ ਮਿਲਣੀ ਚਾਹੀਦੀ ਹੈ ਅਤੇ ਮੇਰੇ ਹਲਕੇ ਆਤਮਨਗਰ ਵਿੱਚ ਇੱਕ ਜਗ੍ਹਾ ਅਸੀਂ ਧਿਆਨ ਵੀ ਕਰੀ ਹੈ, ਸਾਡਾ ਪ੍ਰਿੰਸ ਛੋਟਾ ਵੀਰ ਬੈਠਾ ਅਤੇ ਅਸੀਂ ਰੋੜੀ ਸਾਹਿਬ ਨੂੰ ਪ੍ਰਪੋਜ਼ਲ ਉਹਦੀ ਬਣਾ ਕੇ ਦੇਵਾਂਗੇ ਅਤੇ ਮੈਂ ਆਸ ਕਰਦਾ ਕਿ ਇਹਨੂੰ ਮਨਜ਼ੂਰੀ ਮਿਲੂਗੀ ਅਤੇ ਆਪਾਂ ਬੜੀ ਜਲਦੀ ਜਿਹੜੀ ਆ ਉਹਦੇ 'ਤੇ ਉਹਦੀ ਕੰਮ ਦੀ ਸ਼ੁਰੂਆਤ ਕਰਾਂਗੇ। ਅੱਜ ਫੋਟੋਗ੍ਰਾਫਰ ਐਸੋਸੀਏਸ਼ਨ ਵੱਲੋਂ ਜਿਹੜੇ ਇਹਨਾਂ ਦੇ ਪ੍ਰਧਾਨ ਪਸੀਨ ਸਾਹਿਬ ਤੇ ਉਹਨਾਂ ਦੀ ਸਾਰੀ ਟੀਮ ਵੱਲੋਂ ਅੱਜ ਇੱਕ ਐਸੋਸੀਏਸ਼ਨ ਵੱਲੋਂ ਇੱਕ ਪ੍ਰੋਗਰਾਮ ਕਰਾਇਆ ਗਿਆ, ਜਿਹਦੇ ਵਿੱਚ ਬਹੁਤ ਮਾਣ ਦੀ ਗੱਲ ਹੈ, ਸਾਡੇ ਡਿਪਟੀ ਸਪੀਕਰ ਜੈ ਕ੍ਰਿਸ਼ਨ ਰੋੜੀ ਜੀ ਵਿਸ਼ੇਸ਼ ਰੂਪ ਵਿੱਚ ਆਏ ਨੇ। ਮੈਨੂੰ ਵੀ ਇਹਨਾਂ ਨੇ ਮਾਣ ਤੇ ਪਿਆਰ ਨਾਲ ਸੱਦਾ ਦਿੱਤਾ ਤੇ ਮੈਂ ਖੁਸ਼ੀ ਮੱਥੇ ਪ੍ਰਵਾਨ ਕੀਤਾ ਤੇ ਅੱਜ ਇੱਥੇ ਆ ਕੇ ਬਹੁਤ ਮਨ ਨੂੰ ਪ੍ਰਸੰਨਤਾ ਹੋਈ ਹੈ, ਕਿਉਂਕਿ ਨਵੀਂ ਨਵੀਂ ਟੈਕਨੀਕ, ਨਵੇਂ ਨਵੇਂ ਇਹਨਾਂ ਦੀਆਂ ਇਜਾਦ ਜਿਹੜੇ ਨੇ ਲੋਕਾਂ ਨੂੰ ਨਹੀਂ ਵੀ ਪਤਾ, ਉਹ ਇੱਥੇ ਇਹਨਾਂ ਨੇ ਲੋਕਾਂ ਦੇ ਸਾਹਮਣੇ ਰੱਖੇ ਨੇ। ਜਿੱਥੇ ਮੈਂ ਇਹਨਾਂ ਨੂੰ ਵਧਾਈ ਦਿੰਦਾ ਤੇ ਉੱਥੇ ਵਿਸ਼ਵਾਸ ਦਿਵਾਉਣਾ, Aam Aadmi Party ਦੇ ਵਿੱਚ ਇਹਨਾਂ ਦਾ ਕੋਈ ਵੀ ਫੀਲਡ ਦਾ ਕੰਮ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਕਿਉਂਕਿ ਮੈਂ ਸਮਝਦਾ ਵੀ ਇੱਕ ਫੋਟੋਗ੍ਰਾਫਰੀ ਇਹੋ ਜਿਹੀ ਲਾਈਨ ਹੈ ਜਿਹਦੇ ਬਿਨਾਂ ਕੋਈ ਵੀ ਫੰਕਸ਼ਨ, ਜਿਵੇਂ ਆਪਾਂ ਕਹਿ ਲਓ ਨਾ ਵੀ ਅੱਖ ਤੋਂ ਬਿਨਾਂ ਕੋਈ ਗੁਜ਼ਾਰਾ ਨਹੀਂ, ਜੀਵਨ ਦੇ ਵਿੱਚ ਫੋਟੋਗ੍ਰਾਫਰ ਤੋਂ ਬਿਨਾਂ ਕੋਈ ਗੁਜ਼ਾਰਾ ਨਹੀਂ। ਕੋਈ ਵੀ ਪਲ ਹੈ, ਇਹਦਾ ਬਿਨਾਂ ਖੁਸ਼ੀ ਤੋਂ ਬਿਨਾਂ ਸਾਂਝਾ ਨਹੀਂ ਹੁੰਦਾ। ਮੈਂ ਅੱਜ ਦੇ ਇਸ ਮੁਬਾਰਕ ਮੌਕੇ ਤੇ ਇਹਨਾਂ ਬਹੁਤ ਬਹੁਤ ਵਧਾਈ ਦਿੰਦਾ।
ਸਰ, ਕੀ ਕਹਿਣਾ ਚਾਹੁੰਦੇ ਜਿਹੜਾ ਤੁਸੀਂ ਅੱਜ ਪ੍ਰੋਗਰਾਮ ਰੱਖਿਆ ਹੈਗਾ ਆ, ਕੀ ਮਕਸਦ ਹੈਗਾ ਰੱਖਣ ਦਾ?
ਇਹ ਜਿਹੜਾ ਅੱਜ ਦਾ ਦਿਹਾੜਾ ਹੈਗਾ, ਸਾਡਾ ਜਨਰਲ ਮੀਟਿੰਗ ਫੋਟੋਗ੍ਰਾਫਰ ਐਸੋਸੀਏਸ਼ਨ ਦੀ ਹੁੰਦੀ ਹੈ ਔਰ ਇਹਦੇ ਵਿੱਚ ਸਾਡੇ ਵੱਖ-ਵੱਖ ਸੰਸਥਾਵਾਂ ਪੂਰੇ Punjab ਤੋਂ ਸ਼ਿਰਕਤ ਕਰਦੀਆਂ ਔਰ ਸਾਰਿਆਂ ਦੇ ਸਾਥ ਹੋਣ ਦੇ ਨਾਲ ਨਾਲ ਇੱਕ ਅਸੀਂ ਛੋਟਾ ਜਿਹਾ ਇਹਦੇ ਵਿੱਚ ਸਾਰੀਆਂ ਕੰਪਨੀਆਂ ਨੂੰ ਬੁਲਾਈਦਾ, ਜਿਹਦੇ ਵਿੱਚ ਉਹ ਆਪਣਾ ਨਵੇਂ-ਨਵੇਂ ਉਤਪਾਦ ਜਿਹੜੇ ਹੈਗੇ ਉਹਨਾਂ ਦਾ ਪ੍ਰਦਰਸ਼ਨ ਕਰਦੀ ਹੈ। ਸੋ ਸਾਨੂੰ ਅੱਜ ਬੜੇ ਮਾਣ ਦੀ ਗੱਲ ਹੈ ਵੀ ਸਾਡੇ ਡਿਪਟੀ ਸਪੀਕਰ ਵਿਧਾਨ ਸਭਾ ਸ੍ਰੀ ਜੈ ਕਿਸ਼ਨ ਜੀ ਸਿੰਘ ਜੀ ਰੋੜੀ, ਜੋ ਕਿ ਉਹ ਵੀ ਸਾਡੇ ਇੱਕ ਫੋਟੋਗ੍ਰਾਫਰ ਭਾਈ ਨੇ, ਸਾਨੂੰ ਵੀ ਬੜਾ ਉਤਸ਼ਾਹ ਵਧੀਆ ਲੱਗ ਰਿਹਾ ਵੀ ਉਹ ਸਾਡੇ ਵਿੱਚ ਵਿਚਰ ਰਹੇ ਨੇ, ਇੱਕ ਸਾਡਾ ਫੋਟੋਗ੍ਰਾਫਰ ਭਰਾ। ਔਰ ਅਸੀਂ ਧੰਨਵਾਦੀ ਹਾਂ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਦੇ, ਜਿਨ੍ਹਾਂ ਨੇ ਆ ਕੇ ਇਸ ਮੌਕੇ ਦੇ ਉੱਤੇ ਸਾਡਾ ਮਾਣ ਸਨਮਾਨ ਵਧਾਇਆ।
ਕਿੰਨੇ ਕਿੰਨੇ ਸਟਾਲ ਲਾਏ ਨੇ, ਕੀ ਕੀ ਚੀਜ਼ ਦੇ ਸਟਾਲ ਲੱਗੇ ਨੇ?
ਸਾਡੇ ਤਕਰੀਬਨ 15 ਸਟਾਲ ਹੈਗੇ ਆ ਜੀ, ਜਿਹਦੇ ਵਿੱਚ ਕੁਝ ਫੋਟੋ ਐਲਬਮ ਹੈ, ਲੇਟੈਸਟ ਇਕਵਿਪਮੈਂਟਸ ਹੈਗੀਆਂ, ਨਵੀਆਂ ਟੈਕਨੀਕਸ ਹੈਗੀਆਂ ਵਾ, ਉਹ ਹੈਗੀਆਂ, ਕੁਝ ਕੈਮਰਾ ਕੰਪਨੀਜ਼ ਹੈ ਤੇ 15 ਸਟਾਲ ਹੈਗੇ ਜੀ ਸਾਡੇ ਟੋਟਲ।
ਸਹੀ। ਕੀ ਮੈਸੇਜ ਦੇਣਾ ਚਾਹੁੰਦੇ ਹੋ ਹੋਰ ਫੋਟੋਗ੍ਰਾਫਰਾਂ ਨੂੰ, ਕੀ ਫਾਇਦਾ ਮਿਲੂਗਾ ਇਹ ਤੋਂ ਐਗਜ਼ੀਬਿਸ਼ਨ?
ਸਰ, ਇਸ ਐਗਜੀਬਿਸ਼ਨ ਤੋਂ ਹਰ ਡੇ ਬਾਈ ਡੇ ਕੰਪਨੀਆਂ ਨਵੇਂ ਕੈਮਰੇ ਕੱਢ ਰਹੀਆਂ, ਨਵੀਂ ਟੈਕਨੋਲੋਜੀਜ਼ ਕੱਢ ਰਹੀਆਂ ਵਾ। ਅਸੀਂ ਫੋਟੋਗ੍ਰਾਫਰ ਐਸੋਸੀਏਸ਼ਨ ਵੱਲੋਂ ਇੱਦਾਂ ਦਾ ਉਪਰਾਲਾ ਕਰੀਦਾ, ਟਾਈਮ ਤੋਂ ਟਾਈਮ ਫੋਟੋਗ੍ਰਾਫਰ ਨੂੰ ਅਵੇਅਰ ਕਰਨ ਵਾਸਤੇ ਵਰਕਸ਼ਾਪਸ ਲਗਾਈ ਦੀਆਂ ਵਾ, ਜਿਹਦੇ ਨਾਲ ਫੋਟੋਗ੍ਰਾਫਰ ਨਵੀਂ ਤਕਨੀਕ ਨੂੰ ਅੱਗੇ ਲੈ ਕੇ ਆ ਰਿਹਾ ਵਾ।
ਠੀਕ ਹੈ ਜੀ।
Thank you sir.
Ludhiana ਤੋਂ ਕੈਮਰਾਮੈਨ ਜਸਵੀਰ ਸਿੰਘ ਦੇ ਨਾਲ Abishek Jalota ਦੀ ਰਿਪੋਰਟ।